ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਦੇਸ਼ ਦੇ ਵਿੱਚ ਲੋਕ ਸਭਾ ਦੀਆਂ ਸੰਸਦੀ ਸੀਟਾਂ ਦੀ ਨਵੀਂ ਹੱਦਬੰਦੀ ਦੀ ਚਰਚਾ ਹੋ ਰਹੀ ਹੈ ਤੇ ਇਸੇ ਨੂੰ ਲੈ ਕੇ ਤਾਮਿਲਨਾਡੂ ਦੇ ਵਿੱਚ ਜੋ ਹੈ ਕੱਲ੍ਹ ਇੱਕ ਮੀਟਿੰਗ ਹੋਈ, ਜਿਸ ਵਿੱਚ ਵੱਖ-ਵੱਖ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਪਹੁੰਚੇ, ਪੰਜਾਬ ਤੋਂ ਭਗਵੰਤ ਮਾਨ ਵੀ ਖਾਸ ਤੌਰ ਤੇ ਇਸ ਮੀਟਿੰਗ ਵਿੱਚ ਸ਼ਾਮਿਲ ਹੋਏ ਨੇ। ਸੋ ਇਸ ਦੇ ਬਾਰੇ ਵੀ ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰਨਾ ਤੁਸੀਂ ਕਿ ਆਖਿਰ ਇਹ ਪੂਰਾ ਰੌਲਾ ਹੁਣ ਹੈ ਕੀ ਹੱਦਬੰਦੀ ਦਾ, ਔਰ ਜਿਹੜੇ ਭਗਵੰਤ ਮਾਨ ਪਹੁੰਚੇ ਪੰਜਾਬ ਵੱਲੋਂ ਉਹਨਾਂ ਨੇ ਕੀ ਪੱਖ ਰੱਖਿਆ ਪੰਜਾਬ ਵੱਲੋਂ, ਸੋ ਇਸ ਉੱਪਰ ਵੀ ਜਾਣਕਾਰੀ ਸਾਂਝੀ ਕਰਨਾ, ਆਖਿਰ ਇਹ ਪੂਰਾ ਹੁਣ ਮਸਲਾ ਹੈ ਕੀ?
ਸੋ ਬਹੁਤ ਹੀ ਅਹਿਮ ਵਿਸ਼ਾ ਬਣ ਗਿਆ ਡੀਲਿਮਿਟੇਸ਼ਨ, ਨਵੀਂ ਹੱਦਬੰਦੀ। ਦੇਸ਼ ਦੇ ਵਿੱਚ ਜਿਹੜੀਆਂ ਸਾਡੀਆਂ ਲੋਕ ਸਭਾ ਨੇ ਉਹ ਪੰਜ ਸੌ ਤਰਤਾਲੀ ਸੀਟਾਂ ਨੇ ਔਰ ਵੀਹ ਸੌ ਛੱਬੀ ਦੇ ਵਿੱਚ ਨਵੀਂ ਹੱਦਬੰਦੀ ਦਾ ਐਲਾਨ ਹੋ ਸਕਦਾ ਹੈ। ਨਿਊ ਡੀਲਿਮਿਟੇਸ਼ਨ, ਨਵੇਂ ਸਿਰੇ ਤੋਂ ਹੱਦਬੰਦੀ। ਹੁਣ ਦੇਸ਼ 'ਚ ਨੇ ਪੰਜ ਸੌ ਤਰਤਾਲੀ ਲੋਕ ਸਭਾ ਦੀਆਂ ਸੀਟਾਂ, ਨਵੀਂ ਹੱਦਬੰਦੀ ਤੋਂ ਬਾਅਦ ਇਹਨਾਂ ਦੀ ਗਿਣਤੀ ਕਿੰਨੀ ਵੱਧਦੀ ਹੈ? ਵੱਧ ਤੋਂ ਵੱਧ ਅੱਠ ਸੌ ਅਠਾਸੀ ਤੱਕ ਵੀ ਪਾਰਲੀਮੈਂਟ ਦੀਆਂ ਸੀਟਾਂ ਦੀ ਗਿਣਤੀ ਜਾ ਸਕਦੀ ਹੈ, ਇਸ ਤਰ੍ਹਾਂ ਦੀ ਉਮੀਦ ਹੈ। ਹਜੇ ਤੱਕ ਕੁਝ ਵੀ ਫੈਸਲਾ ਨਹੀਂ ਹੋਇਆ, ਪਰ ਕਿਉਂਕਿ ਬੀਜੇਪੀ ਦੀ ਸਰਕਾਰ ਕੇਂਦਰ ਦੇ ਵਿੱਚ ਹੈ ਤੇ ਵਿਰੋਧੀ ਧਿਰਾਂ ਨੇ ਜਿਹੜੇ ਉਹਨਾਂ ਵੱਲੋਂ ਹੁਣੇ ਹੀ ਇਹ ਖਦਸ਼ੇ ਪ੍ਰਗਟ ਕੀਤੇ ਜਾ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ, ਕੇਂਦਰ ਦੀ ਜਿਹੜੀ ਸਰਕਾਰ ਹੈ, ਉਹ ਇਸ ਤਰ੍ਹਾਂ ਨਾਲ ਨਵੇਂ ਸਿਰੇ ਤੋਂ ਲੋਕ ਸਭਾ ਹਲਕਿਆਂ ਦੀ ਹੱਦਬੰਦੀ ਕਰੇਗੀ ਭਾਰਤ ਦੇ ਵਿੱਚ, ਜਿਹਦੇ ਨਾਲ ਬੀਜੇਪੀ ਦੀਆਂ ਸੀਟਾਂ ਵੱਧ ਜਾਣ ਤੇ ਦੂਸਰੀਆਂ ਦੂਸਰੇ ਸੂਬਿਆਂ ਦੀਆਂ ਸੀਟਾਂ ਘਟ ਜਾਣ। ਭਾਵ ਜਿਵੇਂ ਬੀਜੇਪੀ ਯੂਪੀ ਚੋਂ ਅਕਸਰ ਜਿੱਤ ਜਿੱਤਦੀ ਹੈ, ਗੁਜਰਾਤ ਚੋਂ ਜਿੱਤਦੀ ਹੈ, ਸੋ ਇਹ ਕੋਸ਼ਿਸ਼ ਕੀਤੀ ਜਾਣੀ ਹੈ, ਵਿਰੋਧੀਆਂ ਦਾ ਇਲਜ਼ਾਮ ਹੈ ਕਿ ਬੀਜੇਪੀ ਗੁਜਰਾਤ ਚੋਂ ਪਾਰਲੀਮੈਂਟ ਦੀਆਂ ਸੀਟਾਂ ਜ਼ਿਆਦਾ ਵਧਾਏਗੀ, ਉੱਤਰ ਪ੍ਰਦੇਸ਼ ਤੋਂ ਪਾਰਲੀਮੈਂਟ ਦੀਆਂ ਸੀਟਾਂ ਜ਼ਿਆਦਾ ਵਧਾਏਗੀ ਤੇ ਜਦੋਂ ਦੁਬਾਰਾ ਵੋਟਾਂ ਹੋਣਗੀਆਂ ਤੇ ਉਹ ਵਧੀਆਂ ਹੋਈਆਂ ਸੀਟਾਂ ਆਸਾਨੀ ਨਾਲ ਜਿੱਤ ਕੇ ਸਰਕਾਰ ਬਣਾ ਲੇਗੀ ਸਾਰੇ ਦੇਸ਼ 'ਚ। ਤੇ ਪੰਜਾਬ ਜਿੱਥੋਂ ਬੀਜੇਪੀ ਜਿੱਤੀ ਨਹੀਂ ਇਸ ਵਾਰ ਇੱਕ ਵੀ ਸੀਟ ਜਾਂ ਘੱਟ ਜਿੱਤਦੀ ਹੈ, ਇੱਥੇ ਸੀਟਾਂ ਘੱਟ ਵਧਾਈਆਂ ਜਾਣਗੀਆਂ। ਤਾਮਿਲਨਾਡੂ ਜਿੱਥੇ ਬੀਜੇਪੀ ਦਾ ਬਹੁਤਾ ਦਬਦਬਾ ਨਹੀਂ, ਉੱਥੇ ਸੀਟਾਂ ਘੱਟ ਵਧਾਈਆਂ ਜਾਣਗੀਆਂ, ਬਲਕਿ ਘਟਾਈਆਂ ਵੀ ਜਾ ਸਕਦੀਆਂ। ਅਗਰ ਉੱਥੇ ਉਨਤਾਲੀ ਹੈ ਤਾਮਿਲਨਾਡੂ ਦੇ ਵਿੱਚ ਤੇ ਵਿਰੋਧੀ ਧਿਰਾਂ ਵਾਲੇ ਕਹਿੰਦੇ ਉਹ ਤੀਹ ਇਕੱਤੀ ਵੀ ਕੀਤੀਆਂ ਜਾ ਸਕਦੀਆਂ ਨੇ। ਅਸਲ 'ਚ ਇੱਕ ਮੋਟਾ-ਮੋਟਾ ਫਾਰਮੂਲਾ ਚਰਚਾ ਦੇ ਵਿੱਚ ਹੈ ਕਿ ਆਬਾਦੀ ਦੇ ਹਿਸਾਬ ਦੇ ਨਾਲ ਲੋਕ ਸਭਾ ਦੀਆਂ ਸੀਟਾਂ ਵਧਾਈਆਂ ਜਾਣੀਆਂ। ਜਿੱਥੇ ਆਬਾਦੀ ਜ਼ਿਆਦਾ ਵਧੀ ਹੈ ਉਸ ਸੂਬੇ 'ਚ ਲੋਕ ਸਭਾ ਦੀਆਂ ਸੀਟਾਂ ਜ਼ਿਆਦਾ ਵੱਧ ਜਾਣਗੀਆਂ, ਜਿਨ੍ਹਾਂ ਸੂਬਿਆਂ 'ਚ ਆਬਾਦੀ ਘੱਟ ਵਧੀ ਹੈ ਉਹਨਾਂ ਸੂਬਿਆਂ 'ਚ ਲੋਕ ਸਭਾ ਦੀਆਂ ਸੀਟਾਂ ਘੱਟ ਵਧਾਈਆਂ ਜਾਣਗੀਆਂ। ਹੁਣ ਬਹੁਤ ਸਾਰੇ ਸੂਬੇ ਨੇ, ਤਾਮਿਲਨਾਡੂ, ਕੇਰਲਾ, ਪੰਜਾਬ, ਬਹੁਤ ਸਾਰੇ ਸੂਬੇ ਨੇ ਜਿਹੜੇ ਬੜੇ ਜਾਗਰੂਕ ਨੇ, ਅਵੇਅਰ ਨੇ, himachal ਵੀ, ਜਿੱਥੇ ਆਬਾਦੀ ਘੱਟ ਵਧੀ ਹੈ ਹੁਣ ਕੀ ਇਹਨਾਂ ਸੂਬਿਆਂ ਨੇ ਆਬਾਦੀ ਘਟਾ ਕੇ ਜ਼ਿਆਦਾ ਤਰੱਕੀ ਕੀਤੀ ਹੈ? ਕਿ ਇਹਨਾਂ ਸੂਬਿਆਂ ਦੀਆਂ ਲੋਕ ਸਭਾ ਸੀਟਾਂ ਘੱਟ ਵਧਣਗੀਆਂ ਜਾਂ ਘਟਾ ਦਿੱਤੀਆਂ ਜਾਣਗੀਆਂ? ਇਹ ਖਦਸ਼ਾ ਹੈ ਵਿਰੋਧੀ ਧਿਰਾਂ ਨੂੰ। ਸੋ ਕੱਲ੍ਹ ਚੇਨਈ ਦੇ ਵਿੱਚ, ਤਮਿਲਨਾਡੂ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਸੀ। ਐਮ ਕੇ ਸਟਾਲਿਨ ਜਿਹੜੇ ਤਮਿਲਨਾਡੂ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਉਸ ਕਨਵੈਨਸ਼ਨ ਨੂੰ ਜਾਂ ਉਸ ਨਿਊ ਡੀਲਿਮਿਟੇਸ਼ਨ ਦੇ ਜਿਹੜਾ ਜਿਹੜਾ ਪ੍ਰਪੋਜ਼ਡ ਪ੍ਰਪੋਜ਼ਡ ਵੀ ਨਹੀਂ ਹੈ ਹਜੇ, ਚਰਚਿਤ ਹੈ, ਸੰਭਾਵਿਤ ਹੈ, ਉਹਦੇ ਤੇ ਇੱਕ ਕਨਵੈਨਸ਼ਨ ਰੱਖੀ ਔਰ ਉਹਦੇ ਵਿੱਚ ਭਾਸ਼ਾਈ ਮਾਮਲਿਆਂ ਨੂੰ ਲੈ ਕੇ ਵੀ, ਭਾਸ਼ਾਵਾਂ ਨਾਲ ਸੰਬੰਧਿਤ, ਸੂਬਿਆਂ ਨਾਲ ਸੰਬੰਧਿਤ ਵੱਖ-ਵੱਖ ਮਾਮਲੇ ਵੀ ਵਿਚਾਰੇ ਗਏ। Punjab ਵੱਲੋਂ ਉਚੇਚੇ ਤੌਰ ਤੇ ਗਏ ਮੁੱਖ ਮੰਤਰੀ ਭਗਵੰਤ ਮਾਨ, ਜਿਹੜੇ ਕੌਮੀ ਪਾਰਟੀ ਨਾਲ ਸੰਬੰਧਿਤ ਨੇ, ਮੁੱਖ ਮੰਤਰੀ ਨੇ Punjab ਦੇ, ਔਰ Akali Dal ਜਿਹੜੀ ਖੇਤਰੀ ਪਾਰਟੀ Punjab 'ਚ ਕਈ ਵਾਰ ਜਿਨ੍ਹਾਂ ਨੇ ਰਾਜ ਕੀਤਾ, ਉਹਨਾਂ ਵੱਲੋਂ ਗਏ ਬਲਵਿੰਦਰ Singh ਭੂੰਦੜ ਤੇ ਡਾਕਟਰ ਦਲਜੀਤ Singh ਚੀਮਾ। ਸੋ ਇੱਕੋ ਕਨਵੈਨਸ਼ਨ ਦੇ ਮੰਚ ਤੇ ਕੱਲ੍ਹ ਇੱਕ ਪਾਸੇ ਭਗਵੰਤ ਮਾਨ ਸੀ ਔਰ ਨਾਲ Akali Dal ਦੇ ਦੋ ਲੀਡਰ ਸੀ, ਇੱਕ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਉੱਥੇ ਗਏ ਸੀ। ਉਹਨਾਂ ਨੇ ਵੀ ਉੱਥੇ ਆਪਣੀ ਆਪਣੀ ਗੱਲ ਰੱਖੀ। ਹੁਣ ਭਗਵੰਤ ਮਾਨ ਨੇ ਬੜੇ ਜ਼ਬਰਦਸਤ ਤਰੀਕੇ ਦੇ ਨਾਲ ਆਪਣੀ ਗੱਲ ਰੱਖੀ। ਭਗਵੰਤ ਮਾਨ ਨੇ ਕੀ ਕਿਹਾ, ਮੈਂ ਉਹਦੇ ਉੱਤੇ ਵੀ ਗੱਲ ਕਰਦਾ, ਪਰ ਸਵਾਲ ਇਹ ਹੈ ਕਿ ਪਾਰਲੀਮੈਂਟ ਦੇ ਵਿੱਚ ਅਗਰ ਅੱਠ ਸੌ ਅਠਾਸੀ ਦੇ ਕਰੀਬ ਮੈਂਬਰ ਪਾਰਲੀਮੈਂਟ ਬਹਿ ਸਕਦੇ ਨੇ, ਕੀ ਸੱਚਮੁੱਚ ਬੀਜੇਪੀ ਇਹ ਫੈਸਲਾ ਕਰੇਗੀ ਕਿ ਅੱਠ ਸੌ ਜਾਂ ਸਾਢੇ ਅੱਠ ਸੌ ਜਾਂ ਅੱਠ ਸੌ ਅਠਾਸੀ ਜਾਂ ਇਸ ਤੋਂ ਵੱਧ ਮੈਂਬਰ ਪਾਰਲੀਮੈਂਟ ਮੁਲਕ ਦੇ ਵਿੱਚ ਕਰ ਦਿੱਤੇ ਜਾਣ? ਲੋਕ ਸਭਾ ਹਲਕਿਆਂ ਦੀਆਂ ਸੀਟਾਂ ਵਧਾਈਆਂ ਜਾ ਸਕਦੀਆਂ ਨੇ? ਅਗਰ ਲੋਕ ਸਭਾ ਹਲਕਿਆਂ ਦੀਆਂ ਸੀਟਾਂ ਵਧਾਈਆਂ ਗਈਆਂ ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਦਿਲਚਸਪ ਡਿਬੇਟ ਤੇ ਡਿਸਕਸ਼ਨ ਬਣੇਗੀ ਕਿ ਜਿਹੜੀਆਂ ਸੀਟਾਂ ਵਧਾਈਆਂ ਜਾਣਗੀਆਂ ਉਹਦਾ ਆਧਾਰ ਕੀ ਹੋਏਗਾ। ਕੀ ਜਿਹੜਾ ਡੀਲਿਮਿਟੇਸ਼ਨ ਕਮਿਸ਼ਨ ਹੈ ਉਹ ਸਾਰੇ ਸੂਬਿਆਂ ਦੀ, ਸਾਰੇ ਬੁੱਧੀਜੀਵੀਆਂ ਦੀਆਂ, ਸਾਰੇ ਵੱਡੀ ਗਿਣਤੀ 'ਚ ਜਾਗਰੂਕ ਲੋਕ ਨੇ, ਐਨ ਜੀ ਓਜ਼ ਨੇ, ਅਦਾਲਤਾਂ ਨੇ, ਉਹ ਸਾਰੀ ਪ੍ਰਕਿਰਿਆ 'ਚੋਂ ਨਿਕਲ ਕੇ ਫੈਸਲਾ ਕਰੇਗਾ ਜਾਂ ਭਾਰਤ ਦੀ ਸਰਕਾਰ ਇਹ ਫੈਸਲਾ ਕਰ ਦੇਗੀ ਕਿ ਪਾਰਲੀਮੈਂਟ ਦੇ ਵਿੱਚ ਇਹ ਫੈਸਲਾ ਹੋ ਗਿਆ ਕਿਉਂਕਿ ਸਾਡਾ ਬਹੁਮਤ ਹੈ? ਸੋ ਆਉਂਦੇ ਸਮੇਂ 'ਚ ਇਹਦੇ ਤੇ ਰਾਜਨੀਤੀ ਬਹੁਤ ਤਿੱਖੀ ਹੋਣ ਦੀ ਉਮੀਦ ਹੈ ਤੇ ਰਾਜਨੀਤੀ ਇਹਦੇ ਤੇ ਸ਼ੁਰੂ ਵੀ ਹੋ ਗਈ। ਜਿਹੜੀ ਇਹ ਕਨਵੈਨਸ਼ਨ ਸੀ ਇਹਦੇ ਵਿੱਚ ਸੱਤ ਸੂਬਿਆਂ ਦੇ ਵੱਡੇ ਵੱਡੇ ਪੋਲੀਟੀਕਲ ਲੀਡਰ ਮੌਜੂਦ ਸੀ ਔਰ ਜਿੰਨੇ ਗੈਰ ਭਾਜਪਾਈ ਸੂਬੇ ਨੇ ਲਗਭਗ ਸਾਰਿਆਂ ਦੇ ਮੁੱਖ ਮੰਤਰੀ ਉੱਥੇ ਮੌਜੂਦ ਸੀ। ਜੇ ਤਸਵੀਰਾਂ ਦੇਖੀਏ ਤੇ ਐਮ ਕੇ ਸਟਾਲਿਨ ਔਰ ਭਗਵੰਤ ਮਾਨ ਤੋਂ ਇਲਾਵਾ ਕਈ ਹੋਰ ਸੂਬੇ ਜਿੱਥੇ ਭਾਜਪਾ ਦੀਆਂ ਸਰਕਾਰਾਂ ਨਹੀਂ, ਉਹਨਾਂ ਦੇ ਮੁੱਖ ਮੰਤਰੀ ਉੱਥੇ ਮੌਜੂਦ ਸੀ। ਹੁਣ ਭਗਵੰਤ ਮਾਨ ਨੇ ਜਿਹੜੀ ਗੱਲ ਰੱਖੀ, ਭਗਵੰਤ ਮਾਨ ਕਹਿੰਦੇ ਅਸੀਂ ਖੁੱਲ੍ਹ ਕੇ ਵਿਰੋਧ ਕਰਦੇ ਹਾਂ ਬੀਜੇਪੀ ਦੀ ਇਸ ਸੰਭਾਵਿਤ ਨੀਤੀ ਦਾ। ਹਜੇ ਤੈਅ ਕੁਝ ਨਹੀਂ, ਹਜੇ ਚਰਚਾਵਾਂ ਨੇ। ਪਾਰਲੀਮੈਂਟ ਦੇ ਵਿੱਚ ਵੀ ਇਹਦੇ ਤੇ ਕਿਤੇ ਨਾ ਕਿਤੇ ਗੱਲ ਆ ਰਹੀ ਹੈ। ਬੀਜੇਪੀ ਦੇ ਵੀ ਕਈ ਲੀਡਰ ਗਾਹੇ ਬਗਾਹੇ ਇਹਦੇ ਉੱਤੇ ਆਪਣੇ ਬਿਆਨ ਦੇ ਰਹੇ ਨੇ। ਹੁਣ ਭਗਵੰਤ ਮਾਨ ਦਾ ਤਰਕ ਹੈ ਕਿ ਪੂਰੇ ਮੁਲਕ 'ਚ ਅਗਰ ਪਾਰਲੀਮੈਂਟ ਦੀਆਂ ਸੀਟਾਂ ਵਧਾਈਆਂ ਜਾਣੀਆਂ ਚਾਹੀਦੀਆਂ ਨੇ ਤੇ ਉਹ ਇੱਕ ਸਮਾਨ ਨੀਤੀ ਹੋਣੀ ਚਾਹੀਦੀ ਹੈ, ਇੱਕ ਸਮਾਨ ਨੀਤੀ। ਜਿਵੇਂ ਅੱਜ ਅਸੀਂ punjab ਦੀ ਗੱਲ ਕਰਦੇ ਹਾਂ ਤੇ punjab 'ਚ ਸਾਡੇ ਕੋਲੇ ਤੇਰਾਂ ਸੀਟਾਂ ਨੇ ਔਰ ਮੁਲਕ ਦੀ ਪਾਰਲੀਮੈਂਟ ਦੇ ਵਿੱਚ ਪੰਜ ਸੌ ਤਰਤਾਲੀ ਸੀਟਾਂ ਨੇ। ਦੇਸ਼ ਦੀ ਪਾਰਲੀਮੈਂਟ 'ਚ ਪੰਜ ਸੌ ਤਰਤਾਲੀ ਸੀਟਾਂ, punjab ਕੋਲੇ ਨੇ ਤੇਰਾਂ ਸੀਟਾਂ। ਹੁਣ ਤੇਰਾਂ ਨੂੰ ਪੰਜ ਸੌ ਤਰਤਾਲੀ ਤੇ ਤਕਸੀਮ ਕਰਕੇ ਸੌ ਨਾਲ ਗੁਣਾ ਕਰਦੇ ਹਾਂ ਤੇ punjab ਦਾ ਹਿੱਸਾ ਆਉਂਦਾ ਹੈ ਦੋ ਪੁਆਇੰਟ ਤਿੰਨ ਨੌਂ, ਦੋ ਦਸ਼ਮਲਵ ਤਿੰਨ ਨੌਂ ਪਰਸੈਂਟ punjab ਦਾ ਹਿੱਸਾ ਆਉਂਦਾ ਸਾਡੇ ਦੇਸ਼ ਦੀ ਪਾਰਲੀਮੈਂਟ 'ਚ। ਸੋ ਦੇਸ਼ ਦੀ ਪਾਰਲੀਮੈਂਟ 'ਚ ਪੰਜ ਸੌ ਤਰਤਾਲੀ ਸੀਟਾਂ ਨੇ ਔਰ punjab ਦਾ ਹਿੱਸਾ ਉਹਦੇ ਵਿੱਚ ਦੋ ਦਸ਼ਮਲਵ ਤਿੰਨ ਨੌਂ। ਹੁਣ ਅਗਰ ਤਾਂ ਇੱਕ ਸਮਾਨ ਸੀਟਾਂ ਵਧਦੀਆਂ ਨੇ ਕਿ ਅਗਰ ਪਾਰਲੀਮੈਂਟ ਦੇ ਵਿੱਚ ਅੱਠ ਸੌ ਅਠਾਸੀ ਸੀਟਾਂ ਬਣਦੀਆਂ ਨੇ ਤੇ punjab ਦਾ ਹਿੱਸਾ ਦੋ ਦਸ਼ਮਲਵ ਤਿੰਨ ਨੌਂ ਹੀ ਰਹਿੰਦਾ, ਫਿਰ ਤਾਂ ਗੱਲ ਸਮਝ ਆਉਂਦੀ ਹੈ। ਹੁਣ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ punjab ਵਰਗੇ ਸੂਬੇ ਇਹਨਾਂ ਦੀਆਂ ਸੀਟਾਂ ਘੱਟ ਵਧਾਈਆਂ ਜਾਣਗੀਆਂ, ਮੰਨ ਲਓ punjab ਦੀਆਂ ਸੀਟਾਂ ਕੀਤੀਆਂ ਜਾਂਦੀਆਂ ਨੇ ਸਿਰਫ ਅਠਾਰਾਂ ਔਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਸੀਟਾਂ ਬਣ ਜਾਂਦੀਆਂ ਨੇ ਅੱਠ ਸੌ ਅਠਾਸੀ। ਸੋ punjab ਪੰਜ ਸੌ ਤਰਤਾਲੀ ਵੇਲੇ ਤਾਂ ਤੇਰਾਂ ਸੀਟਾਂ ਸੀ, ਅੱਠ ਸੌ ਅਠਾਸੀ ਵੇਲੇ ਵੇਲੇ ਅਗਰ punjab ਦੇ ਹਿੱਸੇ ਆਉਂਦੀਆਂ ਨੇ ਅਠਾਰਾਂ ਸੀਟਾਂ ਤੇ ਫਿਰ ਆਪਾਂ ਤਕਸੀਮ ਕਰੀਏ ਤੇ punjab ਦਾ ਜਿਹੜਾ ਸ਼ੇਅਰ ਬਣਦਾ ਪਾਰਲੀਮੈਂਟ 'ਚੋਂ ਕਿੰਨਾ ਬਣਦਾ? ਅਠਾਰਾਂ ਤਕਸੀਮ ਬਾਏ ਅੱਠ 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 ਇੰਟੂ ਹੰਡਰਡ, ਦੋ ਪੁਆਇੰਟ ਜ਼ੀਰੋ ਦੋ, ਮਤਲਬ ਫਿਰ ਅਸੀਂ ਲਗਭਗ ਦੋ ਪਰਸੈਂਟ ਦੀ ਹਿੱਸੇਦਾਰੀ ਸਾਡੀ ਰਹੇਗੀ ਪਾਰਲੀਮੈਂਟ 'ਚ। ਸੋ ਇਸ ਕਰਕੇ ਸਾਡੀ ਹਿੱਸੇਦਾਰੀ ਰਹਿਣੀ ਚਾਹੀਦੀ ਹੈ ਦੋ ਦਸ਼ਮਲਵ ਤਿੰਨ ਨੌਂ, ਬਲਕਿ ਵਧਣੀ ਚਾਹੀਦੀ ਹੈ। ਸਭ ਤੋਂ ਵੱਧ ਕੁਰਬਾਨੀਆਂ punjab ਦੀਆਂ, ਸਰਹੱਦੀ ਸੂਬਾ, ਸਭ ਤੋਂ ਵੱਧ ਦੇਸ਼ ਭਗਤਾਂ ਨੇ ਆਪਣੀ ਜਾਨ ਵਾਰੀ। ਚਲੋ ਖੈਰ, ਹੁਣ ਖਦਸ਼ਾ ਇਹ ਨੇ, ਵਿਰੋਧੀ ਧਿਰਾਂ ਨੂੰ ਖਦਸ਼ਾ ਇਹ ਹੈ ਕਿ ਬੀਜੇਪੀ ਉਹਨਾਂ ਸੂਬਿਆਂ 'ਚ ਸੀਟਾਂ ਨਾ ਵਧਾ ਲੇ ਆਬਾਦੀ ਦਾ ਹਵਾਲਾ ਦੇ ਕੇ ਜਿੱਥੇ ਉਹਨਾਂ ਦੀਆਂ ਸਰਕਾਰਾਂ ਨੇ, ਜਿਵੇਂ ਹਿੰਦੀ ਭਾਸ਼ੀ ਖੇਤਰ ਹੋ ਗਏ, ਹਿੰਦੀ ਪੱਟੀ ਜਿਹਨੂੰ ਕਹਿੰਦੇ ਨੇ ਜੀ, ਛੱਤੀਸਗੜ੍ਹ ਆ ਗਿਆ, ਰਾਜਸਥਾਨ ਆ ਗਿਆ, ਦਿੱਲੀ ਵੀ ਵਿੱਚ ਲੈ ਲਓ, ਗੁਜਰਾਤ ਵੀ ਲੈ ਲਓ, ਹਿੰਦੀ ਪੱਟੀ ਦੇ ਮੱਧ ਪ੍ਰਦੇਸ਼ ਲੈ ਲਓ, ਉੱਤਰੀ ਭਾਰਤ ਦੇ ਉਂਝ ਤਾਂ haryana 'ਚ ਵੀ ਸਰਕਾਰ ਹੈ ਬੀਜੇਪੀ ਦੀ, punjab 'ਚ ਬੀਜੇਪੀ ਦੇ ਹਿੱਸੇ ਨਹੀਂ ਉੱਤਰ ਦੇ ਵਿੱਚੋਂ, ਔਰ ਸਾਊਥ ਦਾ ਬਹੁਤ ਵੱਡਾ ਹਿੱਸਾ ਹੈ, ਕੇਰਲਾ ਹੋ ਗਿਆ, ਤਮਿਲਨਾਡੂ ਹੋ ਗਿਆ, ਇੱਥੇ ਬੀਜੇਪੀ ਦਾ ਬਹੁਤ ਵੱਡਾ ਹਿੱਸਾ ਨਹੀਂ, ਜੰਮੂ ਕਸ਼ਮੀਰ 'ਚ ਵੀ ਬਹੁਤ ਵੱਡਾ ਹਿੱਸਾ ਨਹੀਂ ਬੀਜੇਪੀ ਦਾ।
ਜਿੱਤਣ ਦੇ ਹਿਸਾਬ ਦੇ ਨਾਲ। ਸੋ ਇਹ ਵਿਵਾਦ ਹੈ ਜਿਹੜਾ, ਇਹ ਵਿਵਾਦ ਅੱਜਕੱਲ੍ਹ ਬਹੁਤ ਜ਼ਿਆਦਾ ਗਰਮ ਹੈ। ਔਰ ਹੁਣ ਬੀਜੇਪੀ ਦੀ punjab ਦੀ ਲੀਡਰਸ਼ਿਪ ਕੀ ਮੰਗ ਕਰਦੀ ਹੈ? ਕੀ ਬੀਜੇਪੀ punjab ਦੀ ਲੀਡਰਸ਼ਿਪ ਜੋ ਕੇਂਦਰੀ ਲੀਡਰਸ਼ਿਪ ਕਰੇਗੀ ਉਹਦੇ ਨਾਲ ਸਹਿਮਤ ਹੋਏਗੀ, ਜਾਂ ਬੀਜੇਪੀ punjab ਦੀ ਲੀਡਰਸ਼ਿਪ ਇਸ ਗੱਲ ਤੇ ਅੜੇਗੀ ਕਿ ਅਸੀਂ ਕਿਸੇ ਕੀਮਤ ਤੇ punjab ਦਾ ਪਾਰਲੀਮੈਂਟ ਦੇ ਵਿੱਚ ਸ਼ੇਅਰ ਘਟਣ ਨਹੀਂ ਦੇਣਾ? ਫਿਰ ਤਾਂ ਬੜੀ ਚੰਗੀ ਗੱਲ ਹੈ ਅਗਰ punjab ਬੀਜੇਪੀ ਵਾਲੇ ਸਟੈਂਡ ਲੈ ਜਾਣ ਕਿ ਅਗਰ ਸਾਡਾ ਪਾਰਲੀਮੈਂਟ ਦੇ ਵਿੱਚ ਸ਼ੇਅਰ ਦੋ ਦਸ਼ਮਲਵ ਤਿੰਨ ਨੌਂ ਹੈ ਤੇ ਇਹ ਵਧਣਾ ਚਾਹੀਦਾ, ਮੋਦੀ ਸਾਹਿਬ ਘਟਣਾ ਨਹੀਂ ਚਾਹੀਦਾ। ਫਿਰ ਤਾਂ ਬੀਜੇਪੀ ਵਾਲੇ punjab ਦੇ ਨਾਲ, punjab ਦੇ ਲੋਕਾਂ ਦੀ ਰਗ ਦੇ ਨਾਲ ਅੱਗੇ ਵਧਣਗੇ। ਸੋ bhagwant mann ਨੇ ਔਰ akali dal ਨੇ ਦੱਬ ਕੇ ਇਹਦਾ ਹੁਣੇ ਵਿਰੋਧ ਕੀਤਾ। ਐਮ ਕੇ ਸਟੈਲਿਨ ਅੱਗੇ ਆਏ ਨੇ। ਉੱਥੇ ਚਰਚਾਵਾਂ ਇਹ ਹੋਈਆਂ ਨੇ ਕਿ ਅਸੀਂ ਕਾਨੂੰਨੀ ਤੌਰ ਦੇ ਉੱਤੇ ਵੀ ਇਹ ਲੜਾਈ ਲੜਨੀ ਹੈ ਅਗਰ ਅਜਿਹਾ ਕੀਤਾ ਜਾਂਦਾ। ਮੈਂ ਫੇਰ ਕਹਾਂ, ਇਹ ਸਾਰਾ ਕੁਝ ਸੰਭਾਵਨਾਵਾਂ ਤੇ ਹੋ ਰਿਹਾ ਹੈ, ਪਰ ਵਿਰੋਧੀ ਧਿਰਾਂ ਦਾ ਇਹ ਕਹਿਣਾ ਕਿ ਜਦੋਂ ਕਿਸੇ ਗੱਲ ਦੀ ਸੰਭਾਵਨਾ ਬਣਦੀ ਹੈ, ਬੀਜੇਪੀ ਦੇ ਲੀਡਰ ਸੰਭਾਵਨਾ ਹੀ ਬਣਾਉਂਦੇ ਨੇ ਤੇ ਬਾਅਦ ਦੇ ਵਿੱਚ ਸਿਰਫ ਫੈਸਲਾ ਹੀ ਆਉਂਦਾ। ਇਸ ਕਰਕੇ ਉਹ ਚਿੰਤਤ ਤੇ ਇਕੱਠੇ ਹੋ ਗਏ। ਹੁਣ ਉਹ ਕਾਨੂੰਨੀ ਲੜਾਈ ਲੜਨਗੇ, ਦੇਸ਼ 'ਚ ਲੋਕਾਂ ਨੂੰ ਜਾਗਰੂਕ ਕਰਨਗੇ ਔਰ ਸੈਮੀਨਾਰ ਕਰਨਗੇ, ਥਾਂ ਥਾਂ ਤੇ ਮੀਟਿੰਗਾਂ ਕਰਨਗੇ ਤਾਂ ਕਿ ਲੋਕਾਂ ਦੇ ਵਿੱਚ ਇਹ ਗੱਲ ਜਾਵੇ। ਜਿਵੇਂ ਪਿਛਲੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਗੱਲ ਬੀਜੇਪੀ ਦੇ ਖਿਲਾਫ ਤੁਰੀ ਕਿ ਅਗਰ ਬੀਜੇਪੀ ਚਾਰ ਸੌ ਤੋਂ ਵੱਧ ਸੀਟਾਂ ਲੈ ਗਈ, ਦੋ ਤਿਹਾਈ ਬਹੁਮਤ ਜਿੱਤ ਗਈ ਤੇ ਉਹ ਸੰਵਿਧਾਨ ਬਦਲ ਦੇਗੀ। ਹਾਲਾਂਕਿ ਬੀਜੇਪੀ ਨੇ ਇਹਨੂੰ ਨਕਾਰਿਆ ਤੇ ਬਹੁਤ ਵੱਡੇ ਪੱਧਰ ਤੇ ਇਹ ਮੁੱਦਾ ਵਿਰੋਧੀ ਧਿਰਾਂ ਨੇ ਚੱਕਿਆ ਸੀ। ਕੀ ਹੁਣ ਡੀਲਿਮਿਟੇਸ਼ਨ ਦਾ ਮੁੱਦਾ ਵੀ ਵਿਰੋਧੀ ਧਿਰਾਂ ਉਸ ਪੱਧਰ ਤੱਕ ਚੱਕ ਸਕਣਗੀਆਂ? ਕੀ ਇਕੱਠੇ ਹੋ ਕੇ ਵਿਰੋਧੀ ਧਿਰਾਂ ਆਪਣੀ ਰਾਏ ਪਾਰਲੀਮੈਂਟ 'ਚ ਔਰ ਬੀਜੇਪੀ ਸਰਕਾਰ ਅੱਗੇ ਰੱਖ ਸਕਣਗੀਆਂ ਜਾਂ ਨਹੀਂ? ਅਦਾਲਤਾਂ 'ਚ ਗੱਲਾਂ ਕਿਵੇਂ ਜਾਣਗੀਆਂ ਅਗਰ ਨੌਬਤ ਪਈ? ਇਹਦੇ ਉੱਤੇ ਨਿਰਭਰ ਕਰਦਾ ਹੈ ਕਿ ਆਉਣ ਵਾਲੇ ਸਮੇਂ 'ਚ ਡੀਲਿਮਿਟੇਸ਼ਨ ਤੇ ਕੀ ਫੈਸਲੇ ਹੁੰਦੇ ਨੇ।
वो जीतते नहीं है वहां सीटें कम करें। सो जैसे punjab की एग्जांपल, punjab में वो जीतते नहीं, सीटें although they are increasing so far as per my information, वो पांच सीटें बढ़ा रहे हैं, लेकिन पाँच सौ तैंतालीस में अगर तेरह है तो our share is two point three nine percent. अगर आठ सौ पचास में अठारह है तो our share will decrease by two point one one. तो हमारा कुर्बानियां नब्बे परसेंट है, फुटबॉल में पैंतालीस परसेंट है, तो हमारा शेयर तो बढ़ना चाहिए ना।
ਡੱਲਾ ਜੀ, ਪਟਿਆਲਾ ਦੇ ਵਿੱਚ ਕਰਨਲ ਨਾਲ ਕੁੱਟਮਾਰ ਦਾ ਮਾਮਲਾ ਜਿਹੜਾ ਹੈ ਲਗਾਤਾਰ ਭਖਦਾ ਹੀ ਨਜ਼ਰ ਆ ਰਿਹਾ ਹੈ। ਬੀਤੇ ਦਿਨ ਕੱਲ ਜੋ ਹੈ ਵੱਡਾ ਧਰਨਾ ਵੀ ਇਸ ਨੂੰ ਲੈ ਕੇ ਕਰਨਲ ਦੇ ਪਰਿਵਾਰ ਵੱਲੋਂ ਜੋ ਹੈ ਲਗਾਇਆ ਗਿਆ। ਸਰਕਾਰ ਦੇ ਲਈ ਹੁਣ ਇਹ ਵੱਡੀ ਚੁਣੌਤੀ ਬਣਦਾ ਜ਼ਰੂਰ ਨਜ਼ਰ ਆ ਰਿਹਾ ਹੈ ਪੂਰਾ ਮਾਮਲਾ। ਹੁਣ ਤਾਜ਼ਾ ਸਥਿਤੀ ਕੀ ਹੈ, ਇਸ ਦੇ ਵਿੱਚ ਕੀ ਅਪਡੇਟ ਹੈ, ਹੁਣ ਜ਼ਰੂਰ ਦਰਸ਼ਕਾਂ ਦੇ ਨਾਲ ਇਹ ਸਾਰੀਆਂ ਜੋ ਸਥਿਤੀਆਂ ਬਣੀਆਂ ਇਸ ਮਾਮਲੇ ਨੂੰ ਲੈ ਕੇ ਤੇ ਜੋ ਹੁਣ ਤਾਜ਼ਾ ਅਪਡੇਟ ਹੈ ਇਸ ਮਾਮਲੇ ਵਿੱਚ ਜਾਣਕਾਰੀ ਸਾਂਝੀ ਕਰਨਾ।
ਦੇਖੋ, ਪਟਿਆਲਾ ਦੇ ਵਿੱਚ ਕਰਨਲ ਤੇ ਉਸਦੇ ਪੁੱਤ ਨਾਲ ਜਿਹੜੀ ਕੁੱਟਮਾਰ ਦਾ ਮਸਲਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਇਹ punjab ਸਰਕਾਰ ਲਈ ਬਹੁਤ ਵੱਡੀ ਚੁਣੌਤੀ ਬਣ ਗਿਆ।
ਕੱਲ੍ਹ ਵੀ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਧਰਨਾ ਮਾਰਿਆ ਗਿਆ। ਬਹੁਤ ਵੱਡੀ ਗਿਣਤੀ ਦੇ ਵਿੱਚ ਉਸ ਧਰਨੇ ਦੇ ਵਿੱਚ ਲੋਕ ਪਹੁੰਚੇ। ਉਹਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸਾਬਕਾ ਫੌਜੀ ਪਹੁੰਚੇ, ਜਿਹੜੇ ਕਰਨਲ ਸਾਹਿਬ ਸੀ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਸਮਰਥਕ ਔਰ ਬਹੁਤ ਸਾਰੇ ਸਮਾਜ ਸੇਵੀ ਉੱਥੇ ਪਹੁੰਚੇ ਔਰ punjab ਸਰਕਾਰ ਤੋਂ ਇਹ ਮੰਗ ਕੀਤੀ ਗਈ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਇਹਨਾਂ ਦੇ ਇਹਨਾਂ ਨੂੰ ਡਿਸਮਿਸ ਕੀਤਾ ਜਾਵੇ। ਜਿਹੜੇ ਪੁਲਿਸ ਅਫਸਰ ਸੀ, ਵਿੱਚ ਤਿੰਨ ਚਾਰ ਐਸਐਚਓ ਪੱਧਰ ਦੇ ਅਫਸਰ ਸੀ ਔਰ ਕਾਂਸਟੇਬਲ ਪੱਧਰ ਦੇ ਮੁਲਾਜ਼ਮ ਸੀ, ਮੰਗ ਇਹ ਕੀਤੀ ਗਈ ਕਿ ਇਹਨਾਂ ਨੂੰ ਡਿਸਮਿਸ ਕੀਤਾ ਜਾਵੇ। ਹਾਲਾਂਕਿ punjab ਸਰਕਾਰ ਵੱਲੋਂ ਜੁਡੀਸ਼ੀਅਲ ਕਮਿਸ਼ਨ ਵੀ ਇੱਕ ਮੈਜਿਸਟ੍ਰੇਟੀ ਜਾਂਚ ਦੇ ਹੁਕਮ ਵੀ ਦਿੱਤੇ ਗਏ ਨੇ ਔਰ ਪਟਿਆਲਾ ਦੀ ਜਿਹੜੀ ਪੁਲਿਸ ਹੈ, ਐਸਐਸਪੀ ਨਾਨਕ singh ਵੱਲੋਂ ਇਹਦੇ ਉੱਪਰ ਪੰਤਾਲੀ ਦਿਨਾਂ 'ਚ ਇੱਕ ਡਿਪਾਰਟਮੈਂਟਲ ਇਨਕੁਆਇਰੀ ਦੇ ਆਰਡਰ ਵੀ ਕੀਤੇ ਗਏ ਨੇ ਔਰ ਇਹਨਾਂ ਲੋਕਾਂ ਬਾਰੇ ਕਿਹਾ ਜਾ ਰਿਹਾ ਕਿ ਜਿਹੜੇ ਐਸਐਚਓ ਜਾਂ ਮੁਲਾਜ਼ਮ ਸੀ, ਇਹਨਾਂ ਨੂੰ ਜ਼ਿਲ੍ਹੇ ਤੋਂ ਬਾਅਦ ਵੀ ਤਬਦੀਲ ਕਰ ਦਿੱਤਾ ਗਿਆ। ਕਰਨਲ ਜਿਹੜੇ ਜਿਨ੍ਹਾਂ ਦੇ ਇਲਜ਼ਾਮ ਲੱਗਿਆ ਕਿ ਉਹਨਾਂ ਨਾਲ ਕੁੱਟਮਾਰ ਹੋਈ ਹੈ, ਉਹਨਾਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਕਿਹਾ ਗਿਆ ਹੈ ਕਿ ਐਸਐਸਪੀ ਨਾਨਕ singh ਨੂੰ ਵੀ ਬਦਲਿਆ ਜਾਵੇ। ਹਾਲਾਂਕਿ ਜਿਹੜੇ ਐਸਐਚਓ ਨੇ, ਇੱਕ ਇੱਕ ਐਸਐਚਓ ਦਾ ਪਰਿਵਾਰ ਵੀ ਅੱਗੇ ਆਇਆ ਟੈਲੀਵਿਜ਼ਨਾਂ ਤੇ, ਉਹਨਾਂ ਨੇ ਕਿਹਾ ਕਿ ਸਾਡੇ ਨਾਲ ਧੱਕਾ ਹੋ ਰਿਹਾ। ਉਹ ਕਹਿੰਦੇ ਸਾਡੇ ਕੋਲੇ ਸਬੂਤ ਹੈ ਕਿ ਜਿਹੜੇ ਕਰਨਲ ਸਾਹਿਬ ਨੇ ਉਹਨਾਂ ਦੇ ਬੇਟੇ ਨੇ ਪਹਿਲਾਂ ਹਮਲਾ ਕੀਤਾ। ਉਹ ਇਸ ਤਰੀਕੇ ਦੀਆਂ ਗੱਲਾਂ ਇੱਕ ਧਿਰ ਦੇ ਵਕੀਲ ਵੱਲੋਂ ਵੀ ਕੀਤੀਆਂ ਗਈਆਂ ਨੇ। ਸੋ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡੇ ਸਾਡੀ ਸ਼ਿਕਾਇਤ ਤੇ ਕਰਨਲ ਦੇ ਖਿਲਾਫ ਵੀ ਕੇਸ ਦਰਜ ਕੀਤਾ ਜਾਵੇ, ਐਫ ਆਈ ਆਰ ਦਰਜ ਕੀਤੀ ਜਾਵੇ। ਹੁਣ punjab ਸਰਕਾਰ ਇਸ ਮਾਮਲੇ ਦੇ ਵਿੱਚ ਕਾਫੀ ਕਸੂਤੀ ਫਸੀ ਹੈ, ਕਿਉਂਕਿ ਫੌਰੀ ਤੌਰ ਦੇ ਉੱਤੇ ਜਦੋਂ ਇਹ ਘਟਨਾ ਵਾਪਰੀ, ਫੌਰੀ ਤੌਰ ਦੇ ਉੱਤੇ punjab ਸਰਕਾਰ ਵੱਲੋਂ ਕੋਈ ਬਹੁਤਾ ਸਖਤ ਐਕਸ਼ਨ ਨਹੀਂ ਸੀ ਲਿਆ ਗਿਆ। ਹਾਲਾਂਕਿ ਜਦੋਂ ਕਰਨਲ ਦੇ ਪਰਿਵਾਰ ਔਰ ਉਹਨਾਂ ਦੀ ਪਤਨੀ ਮੀਡੀਆ ਦੇ ਵਿੱਚ ਗਏ, ਪ੍ਰੈਸ ਕਾਨਫਰੰਸ ਕੀਤੇ, punjab ਦੇ ਗਵਰਨਰ ਨੂੰ ਮਿਲ ਕੇ ਆਏ, ਉਹ ਤਾਂ ਮੰਗ ਕਰ ਰਹੇ ਨੇ ਕਿ ਸੀਬੀਆਈ ਦੀ ਇਨਕੁਆਇਰੀ ਹੈ ਜਿਹੜੀ ਇਸ ਮਾਮਲੇ ਦੇ ਵਿੱਚ ਕੀਤੀ ਜਾਵੇ। ਹੁਣ ਇਹ ਗੱਲ ਬੜੀ ਹੈਰਾਨੀ ਵਾਲੀ ਹੈ ਕਿ ਇੱਕ ਜ਼ਿਲ੍ਹੇ ਦੇ ਤਿੰਨ ਚਾਰ ਐਸਐਚਓ ਪੱਧਰ ਦੇ ਅਫਸਰ ਅਗਰ ਐਡੇ ਵੱਡੇ ਇਲਜ਼ਾਮਾਂ ਦੇ ਵਿੱਚ ਆ ਜਾਣ ਤੇ ਫਿਰ ਜ਼ਿਲ੍ਹੇ ਦੀ ਪੁਲਿਸ ਦੇ ਉੱਤੇ, ਔਰ ਦੂਸਰੇ ਪਾਸੇ ਜਦੋਂ ਮਾਮਲਾ ਹੋਵੇ ਕਿ ਇੱਕ ਫੌਜ ਦੇ ਕਰਨਲ ਨੇ, ਉਸ ਪਰਿਵਾਰ ਵੱਲੋਂ ਇਲਜ਼ਾਮ ਲੱਗ ਰਿਹਾ ਹੋਵੇ ਕੁੱਟਮਾਰ ਦਾ, ਤੇ ਇਹ ਮਾਮਲਾ ਬਹੁਤ ਗੁੰਝਲਦਾਰ ਬਣਦਾ ਹੈ। ਸੋ punjab ਦੀ ਸਰਕਾਰ ਨੂੰ ਮੈਨੂੰ ਲੱਗਦਾ ਹੈ ਉੱਚ ਪੱਧਰੀ ਕੋਈ ਸਿੱਟ ਬਣਾ ਦੇਣੀ ਚਾਹੀਦੀ ਹੈ, ਜਿਹਦੇ ਵਿੱਚ ਦੋ ਤਿੰਨ ਅਗਰ ਕੋਈ ਮੰਤਰੀਆਂ ਤੇ ਆਧਾਰਿਤ ਕੋਈ ਕਮੇਟੀ ਬਣਾ ਦੇ punjab ਸਰਕਾਰ, ਤੇ ਮਾਮਲਾ ਜਲਦੀ ਨਿਬੜ ਸਕਦਾ ਹੈ। ਉਂਝ ਇਹ ਮਾਮਲਾ ਦੂਸਰੀਆਂ ਧਿਰਾਂ ਵੀ ਅਦਾਲਤਾਂ 'ਚ ਜਾ ਸਕਦੀਆਂ ਨੇ। ਫਿਲਹਾਲ ਇਸ ਮਸਲੇ ਤੇ punjab ਸਰਕਾਰ ਦੀ ਬਹੁਤ ਜ਼ਿਆਦਾ ਬਦਨਾਮੀ ਇਸ ਪੱਖੋਂ ਹੋ ਰਹੀ ਹੈ ਕਿ ਇਲਜ਼ਾਮ ਇਹ ਲੱਗ ਰਹੇ ਨੇ ਕਿ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ ਤੁਰੰਤ ਇਹਨਾਂ ਅਫਸਰਾਂ ਤੇ। ਹੁਣ ਕੀ ਇਹਨਾਂ ਅਫਸਰਾਂ ਨੂੰ ਬਰਖਾਸਤ ਕੀਤਾ ਜਾਣਾ ਸੰਭਵ ਹੈ ਬਿਨਾਂ ਕਿਸੇ ਠੋਸ ਜਾਂਚ ਦੇ, ਕਿਸੇ ਜਾਂਚ ਰਿਪੋਰਟ ਦੇ? ਮੈਨੂੰ ਲੱਗਦਾ ਹੈ ਕਿ ਸਰਕਾਰ ਦਾ ਜਿਹੜਾ ਤਰਕ ਹੈ ਉਹਦਾ ਜਾਂ ਸਰਕਾਰ ਦਾ ਜਿਹੜਾ ਬਿਆਨ ਹੈ ਇਸ ਮਾਮਲੇ ਤੇ, ਉਹਦਾ ਵੀ ਇੰਤਜ਼ਾਰ ਕਰਨਾ ਬਣਦਾ। ਪਰ ਇਹ ਮਾਮਲਾ ਬਹੁਤ ਜ਼ਿਆਦਾ ਭਖ ਗਿਆ ਪੋਲੀਟੀਕਲ ਤੌਰ ਤੇ। ਬਿਕਰਮ singh ਮਜੀਠੀਆ ਉਹ ਕਹਿ ਰਹੇ ਸੀ ਕਿ ਕਰਨਲ ਦੇ ਪਰਿਵਾਰ ਨੂੰ ਸਿਰਫ ਹਾਈ ਕੋਰਟ 'ਚ ਜਾਣਾ ਚਾਹੀਦਾ ਹੈ। ਹਾਲਾਂਕਿ ਇਹ ਮਾਮਲਾ ਜਿਹੜਾ ਹੁਣ ਇਹ ਅਦਾਲਤਾਂ ਦੇ ਵਿੱਚ ਜਾਏਗਾ, ਇਹਦੀ ਸੰਭਾਵਨਾ ਲੱਗਦੀ ਹੈ, ਪਰ ਇਸ ਮਾਮਲੇ ਬਾਰੇ ਜਿਹੜੇ ਬਹੁਤ ਸਾਰੇ ਦਾਅਵੇ ਨੇ ਦੋਵਾਂ ਧਿਰਾਂ ਵੱਲੋਂ ਕਿ ਸਾਡੇ ਕੋਲੇ ਸੀਸੀਟੀਵੀ ਫੁਟੇਜ ਹੈ, ਸੋ ਹੋ ਸਕਦਾ ਅਦਾਲਤਾਂ ਦੇ ਵਿੱਚ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਕੋਈ ਆਖਰੀ ਫੈਸਲਾ ਹੋਵੇ, ਪਰ ਇਹ ਮਾਮਲਾ ਫਿਲਹਾਲ ਬਹੁਤ ਜ਼ਿਆਦਾ ਸੁਰਖੀਆਂ ਬਣਿਆ ਹੋਇਆ ਹੈ।
ਡੱਲਾ ਜੀ, ਹੁਣ ਖਬਰ ਕਿਸਾਨਾਂ ਨਾਲ ਜੁੜੀ ਵੀ ਸ਼ਾਮਿਲ ਕਰ ਲਈਏ। ਜਗਜੀਤ ਸਿੰਘ ਡੱਲੇਵਾਲ ਅਤੇ ਹੋਰ ਕਿਸਾਨਾਂ ਦੇ ਮਾਮਲੇ ਵਿੱਚ ਹਾਈ ਕੋਰਟ ਦੇ ਵਿੱਚ ਜੋ ਹੈ ਸੁਣਵਾਈ ਹੋ ਸਕਦੀ ਹੈ ਤੇ ਸੁਪਰੀਮ ਕੋਰਟ ਤੱਕ ਵੀ ਪਹੁੰਚ ਕੀਤੀ ਜਾ ਸਕਦੀ ਹੈ। ਸੋ ਹਲੇ ਤੱਕ ਸਾਫ਼ ਨਹੀਂ ਕੀਤਾ ਗਿਆ ਡੱਲਾ ਜੀ, ਇਸ ਉੱਪਰ ਸਥਿਤੀ ਕਿਵੇਂ ਦੇਖਦੇ ਹੋ ਤੁਸੀਂ? ਕੁਝ ਵੀ ਸਾਫ਼ ਨਹੀਂ ਕੀਤਾ ਸਰਕਾਰ ਨੇ ਕਿ ਜਗਜੀਤ ਸਿੰਘ ਡੱਲੇਵਾਲ ਜਾਂ ਫਿਰ ਜਿਹੜੇ ਹੋਰ ਕਿਸਾਨ ਆਗੂ ਨੇ, ਕਿਸਾਨ ਲੀਡਰ ਨੇ, ਉਹਨਾਂ ਨੂੰ ਕਦੋਂ ਤੱਕ ਰਿਹਾ ਕੀਤਾ ਜਾਏਗਾ। ਇਸ ਇੱਕ ਤਰੀਕੇ ਨਾਲ ਅਸੀਂ ਇਹ ਮਾਮਲਾ ਲਗਾਤਾਰ ਭਖਦਾ ਹੀ ਦੇਖ ਦੇਖ ਪਾ ਰਹੇ ਹਾਂ। ਹੁਣ ਦੇ ਸਮੇਂ ਦੇ ਵਿੱਚ ਕੀ ਸਥਿਤੀਆਂ ਬਣੀਆਂ ਹੋਈਆਂ, ਜਿਹੜੀ ਇਹ ਤਣਾਅ ਵਾਲੀ ਸਥਿਤੀ punjab ਸਰਕਾਰ ਅਤੇ ਕਿਸਾਨਾਂ ਵਿਚਕਾਰ ਬਣੀ ਹੋਈ ਹੈ, ਕਿਸ ਦਿਸ਼ਾ ਵੱਲ ਅੱਗੇ ਵਧ ਰਹੀ ਹੈ?
ਦੇਖੋ, ਹੈਬੀਅਸ ਕਾਰਪਸ ਪਟੀਸ਼ਨ ਹੈ ਜਿਹੜੀ, ਉਹ ਪਾ ਦਿੱਤੀ ਗਈ ਹੈ punjab ਤੇ haryana ਹਾਈ ਕੋਰਟ ਦੇ ਵਿੱਚ। ਸੋ ਹੈਬੀਅਸ ਕਾਰਪਸ ਪਟੀਸ਼ਨ ਜਿਹੜੀ ਆਮ ਤੌਰ ਤੇ ਸਧਾਰਨ ਭਾਸ਼ਾ ਦੇ ਵਿੱਚ ਜਿਹੜੀ ਅਸੀਂ ਗੱਲ ਕਰਦੇ ਹਾਂ, ਜਦੋਂ ਚੌਵੀ ਘੰਟੇ ਤੋਂ ਵੱਧ ਕੋਈ ਵਿਅਕਤੀ ਕਿਸੇ ਵਿਅਕਤੀ ਦਾ ਕੋਈ ਸੂਹ ਟਿਕਾਣਾ ਨਾ ਹੋਵੇ, ਜਿਵੇਂ punjab ਦੀ ਪੁਲਿਸ ਨੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਚੱਕਿਆ, ਅਗਲੇ ਚੌਵੀ ਘੰਟੇ ਦੇ ਵਿੱਚ ਉਹਨਾਂ ਨੂੰ ਪੇਸ਼ ਨਹੀਂ ਕੀਤਾ, ਪਰਿਵਾਰ ਨੂੰ ਜਾਂ ਰਿਸ਼ਤੇਦਾਰਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਨੂੰ ਕਿੱਥੇ ਰੱਖਿਆ ਗਿਆ, ਉਹ ਹੈ ਕਿੱਥੇ ਨੇ, ਤੇ ਸਰਕਾਰ ਉਹਨਾਂ ਦੇ ਥਾਂ ਟਿਕਾਣੇ ਬਾਰੇ ਨਹੀਂ ਦੱਸਦੀ, ਤਾਂ ਫਿਰ ਹੇਬੀਅਸ ਕਾਰਪਸ ਪਟੀਸ਼ਨ ਪਾ ਦਿੱਤੀ ਜਾਂਦੀ ਹੈ। ਔਰ ਜਗਜੀਤ ਸਿੰਘ ਡੱਲੇਵਾਲ ਔਰ ਲਗਭਗ ਚਾਲੀ ਪੰਜਾਹ ਵੱਖ-ਵੱਖ ਲੀਡਰ ਔਰ ਵਲੰਟੀਅਰ ਨੇ ਜਿਹੜੇ ਕਿਸਾਨ ਆਗੂ ਨੇ, ਉਹਨਾਂ ਦੇ ਸਬੰਧ ਚ punjab ਤੇ haryana ਹਾਈ ਕੋਰਟ ਦੇ ਵਿੱਚ ਪਾਈ ਗਈ ਹੈ। ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਚੌਵੀ ਘੰਟੇ ਬਾਅਦ ਹੀ punjab ਤੇ haryana ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਸੀ ਆਪਣੇ ਵਕੀਲਾਂ ਜ਼ਰੀਏ ਜਗਜੀਤ ਸਿੰਘ ਡੱਲੇਵਾਲ ਦੇ ਰਿਸ਼ਤੇਦਾਰਾਂ ਨੇ ਜਾਂ ਉਹਨਾਂ ਦੇ ਸਾਥੀਆਂ ਨੇ। ਹੁਣ ਡੀਜੀਪੀ ਨੂੰ ਨੋਟਿਸ ਹੋਇਆ ਸੀ ਹਾਈ ਕੋਰਟ ਵੱਲੋਂ, ਅੱਜ ਸੋਮਵਾਰ ਨੂੰ ਇਸ ਮਾਮਲੇ ਤੇ ਸੁਣਵਾਈ ਹੈ। ਸੋ ਅੱਜ punjab ਦੀ ਸਰਕਾਰ, ਖਾਸ ਤੌਰ ਤੇ ਡੀਜੀਪੀ punjab police, ਅੱਜ ਅਫੀਸ਼ੀਅਲ ਤੌਰ ਦੇ ਉੱਤੇ ਦੱਸ ਸਕਦੇ ਨੇ punjab ਅਤੇ haryana ਹਾਈ ਕੋਰਟ ਦੇ ਵਿੱਚ ਕਿ ਜਗਜੀਤ ਸਿੰਘ ਡੱਲੇਵਾਲ, ਸਰਬਨ ਸਿੰਘ ਪੰਧੇਰ ਜਾਂ ਬਾਕੀ ਕਿਸਾਨ ਲੀਡਰਾਂ ਨੂੰ ਕਿੱਥੇ ਰੱਖਿਆ ਗਿਆ, ਕੀ ਉਹਨਾਂ ਦੀ ਸਥਿਤੀ ਹੈ, ਕੀ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ, ਕਿੱਥੇ ਚੱਲ ਰਿਹਾ, ਕਿੱਥੇ ਕਿੱਥੇ ਉਹਨਾਂ ਨੂੰ ਲੈ ਕੇ ਜਾਇਆ ਗਿਆ। ਸੋ ਅੱਜ ਇਸ ਮਸਲੇ ਦੇ ਉੱਤੇ ਪੂਰੀ ਜਾਣਕਾਰੀ ਸਾਂਝੀ ਆ ਸਕਦੀ ਹੈ। ਹਾਲਾਂਕਿ punjab ਦੀ ਸਰਕਾਰ ਨੇ ਮੀਟਿੰਗ ਰੱਖੀ ਸੀ ਲੰਘੇ ਸ਼ਨੀਵਾਰ ਨੂੰ, ਕਿਸਾਨਾਂ ਨੂੰ ਸੰਯੁਕਤ ਕਿਸਾਨ ਮੋਰਚਾ ਔਰ ਔਰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੂੰ ਸੱਦਿਆ ਸੀ ਮੀਟਿੰਗ ਲਈ, ਲੇਕਿਨ ਦੋਵੇਂ ਜਥੇਬੰਦੀਆਂ ਨੇ ਇਨਕਾਰ ਕਰ ਦਿੱਤਾ punjab ਸਰਕਾਰ ਨਾਲ ਮੀਟਿੰਗ ਕਰਨ ਤੋਂ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਮਾਹੌਲ ਪੂਰੀ ਤਰ੍ਹਾਂ ਨਾਲ ਸਧਾਰਨ ਨਹੀਂ ਬਣਦਾ, ਸ਼ਾਂਤ ਨਹੀਂ ਹੁੰਦਾ, ਐਸਕੇਐਮ ਦੇ ਜਗਜੀਤ ਸਿੰਘ ਡੱਲੇਵਾਲ ਦੇ ਔਰ ਕਿਸਾਨ ਮਜ਼ਦੂਰ ਏਕਤਾ ਜਥੇਬੰਦੀ ਸਰਵਨ ਸਿੰਘ ਪੰਧੇਰ ਤੇ ਬਾਕੀ ਫੋਰਮਾਂ ਦੇ ਜਿਹੜੇ ਸਾਰੇ ਲੀਡਰ ਤੇ ਕਿਸਾਨ ਨੇ, ਜਦ ਤੱਕ ਬਾਹਰ ਨਹੀਂ ਆ ਜਾਂਦੇ ਜਿਨ੍ਹਾਂ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ, ਜਦੋਂ ਤੱਕ ਸਾਰਿਆਂ ਦੇ ਟਰੈਕਟਰ ਟਰਾਲੀਆਂ ਸਮਾਨ ਵਾਪਸ ਨਹੀਂ ਮਿਲ ਜਾਂਦਾ, ਤਦ ਤੱਕ ਅਸੀਂ ਸਰਕਾਰ ਦੇ ਨਾਲ ਗੱਲਬਾਤ ਨਹੀਂ ਕਰਨੀ। ਮੈਨੂੰ ਇਹ ਲੱਗਦਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਜਦੋਂ ਜਗਜੀਤ ਸਿੰਘ ਡੱਲੇਵਾਲ ਔਰ ਦੂਜੇ ਕਿਸਾਨ ਆਗੂ ਬਾਹਰ ਆਉਂਦੇ ਨੇ ਤੇ ਫਿਰ ਸਾਰੇ ਐਸਕੇਐਮ ਐਸਕੇਐਮ ਗੈਰ ਸਿਆਸੀ ਜਾਂ ਐਸਕੇਐਮ ਜਿਹੜਾ ਪਹਿਲਾਂ ਸਿਆਸੀ ਸੀ, ਹਾਲਾਂਕਿ ਉਹ ਵੀ ਕਹਿੰਦੇ ਕਿ ਅਸੀਂ ਸਿਆਸੀ ਨਹੀਂ ਆ, ਇਹ ਸਾਰੀਆਂ ਐਸਕੇਐਮਸ ਔਰ ਕਿਸਾਨ ਫੋਰਮ ਔਰ ਜਿਹੜੀਆਂ ਭਾਰਤੀ ਕਿਸਾਨ ਯੂਨੀਅਨਾਂ ਨੇ, ਇਹ ਲੱਗਦਾ ਕਿ ਇਹ ਦੁਬਾਰਾ ਇਕੱਠੇ ਹੋ ਸਕਦੇ ਨੇ ਆਉਂਦੇ ਦਿਨਾਂ ਦੇ ਵਿੱਚ ਔਰ ਉਸ ਤੋਂ ਬਾਅਦ ਇਹ ਅਗਲੀ ਰਣਨੀਤੀ ਦਾ ਐਲਾਨ ਕਰਨਗੇ। ਹੁਣ ਜਿੱਥੇ ਕੇਂਦਰ ਦੀ ਬੀਜੇਪੀ ਦੇ ਖਿਲਾਫ ਸਾਰੀਆਂ ਕਿਸਾਨ ਜਥੇਬੰਦੀਆਂ ਆਪਣੇ ਆਪਣੇ ਪੱਧਰ ਤੇ ਸੰਘਰਸ਼ ਕਰਦੀਆਂ ਨੇ ਐਮਐਸਪੀ ਦੀ ਲੀਗਲ ਗਰੰਟੀ ਦੇ ਕਾਨੂੰਨ ਨੂੰ, ਮੈਨੂੰ ਲੱਗਦਾ ਹੁਣ punjab ਸਰਕਾਰ ਦੇ ਖਿਲਾਫ ਵੀ ਇਹ ਸਾਂਝੇ ਹੋ ਕੇ ਐਮਐਸਪੀ ਜਾਂ ਜਿਹੜਾ ਜਿਹੜੀ ਕਰਜ਼ ਮਾਫੀ ਹੈ ਉਹਦੀ ਵਨ ਟਾਈਮ ਸੈਟਲਮੈਂਟ ਕਿਸਾਨ ਜਥੇਬੰਦੀਆਂ ਚਾਹੁੰਦੀਆਂ। ਹੋਰ ਬਹੁਤ ਸਾਰੀਆਂ ਮੰਗਾਂ ਨੇ ਕਿਸਾਨਾਂ ਦੀਆਂ ਜਿਹੜੀਆਂ punjab ਨਾਲ ਸੰਬੰਧਿਤ ਹੈ। ਉਹ ਕਾਨੂੰਨ ਮੈਨੂੰ ਲੱਗਦਾ ਉਹ ਮੰਗ ਹੁਣ ਮੈਨੂੰ ਲੱਗਦਾ ਕਿਸਾਨ ਜਥੇਬੰਦੀਆਂ ਅੱਗੇ ਵਧਾਉਣਗੀਆਂ। ਸੋ ਆਉਂਦੇ ਦਿਨਾਂ ਦੇ ਵਿੱਚ ਜਿਹੜਾ ਕਿਸਾਨਾਂ ਦਾ ਅੰਦੋਲਨ ਹੈ ਉਹ ਕੇਂਦਰ ਦੇ ਨਾਲ ਨਾਲ ਸੂਬੇ ਦੀਆਂ ਜਿਹੜੀਆਂ ਸਰਕਾਰਾਂ ਨੇ, punjab ਦੀ ਸਰਕਾਰ ਹੈ, ਉਹਦੇ ਨਾਲ ਵੀ ਸਾਨੂੰ ਵੇਖਣ ਨੂੰ ਮਿਲ ਸਕਦਾ ਹੈ।
ਡੱਲਾ ਜੀ, punjab ਸਰਕਾਰ ਨੇ ਫੈਸਲਾ ਕੀਤਾ ਹੈ ਕਿ ਹੁਣ punjab ਦੇ ਜਿਹੜੇ ਬੱਸ ਸਟੈਂਡ ਨੇ ਉਹਨਾਂ ਵਿੱਚ himachal ਪ੍ਰਦੇਸ਼ ਦੀਆਂ ਜਿਹੜੀਆਂ ਬੱਸਾਂ ਨੇ ਉਹਨਾਂ ਨੂੰ ਪਾਰਕ ਨਹੀਂ ਕੀਤਾ ਜਾਏਗਾ, ਪਾਰਕਿੰਗ ਨਹੀਂ ਕੀਤੀ ਜਾਏਗੀ ਉਹਨਾਂ ਦੀ। ਇਸ ਦਾ ਮਤਲਬ ਜਿਹੜਾ ਕੀ ਸਮਝਿਆ ਜਾਵੇ, ਕਿਉਂਕਿ ਜਿਹੜਾ ਇਹ ਮਾਮਲਾ ਵਧਿਆ ਅੰਮ੍ਰਿਤਸਰ ਦੇ ਵਿੱਚ himachal ਪ੍ਰਦੇਸ਼ ਦੀਆਂ ਬੱਸਾਂ ਦਾ ਨੁਕਸਾਨ ਹੋਇਆ, ਹੁਣ ਜਿਹੜਾ ਇਹ ਪੋਸਟਰ ਵਿਵਾਦ ਹੈ ਲਗਾਤਾਰ ਭਖਦਾ ਹੀ ਨਜ਼ਰ ਆ ਰਿਹਾ। ਸਭ ਨੂੰ ਲੈ ਕੇ himachal ਪ੍ਰਦੇਸ਼ ਦੇ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਦਾ ਵੀ ਬਿਆਨ ਆਇਆ। ਹੁਣ ਇਸ ਮਾਮਲੇ ਤੇ ਸਥਿਤੀਆਂ ਕੀ ਬਣੀਆਂ ਹੋਈਆਂ?
ਦੇਖੋ, ਜਰਨੈਲ ਸਿੰਘ ਭਿੰਡਰਾਂ ਵਾਲੇ ਉਹਨਾਂ ਦੇ ਜਿਹੜੇ ਪੋਸਟਰ ਸੀ, ਉਹਨਾਂ ਦੇ ਝੰਡੇ ਸੀ, himachal ਪ੍ਰਦੇਸ਼ ਦੇ ਵਿੱਚ ਜਿਹੜਾ ਇੱਕ ਮਾਮਲਾ ਆਇਆ ਸੀ ਉੱਥੇ ਇਤਰਾਜ਼ ਕੀਤਾ ਸਥਾਨਕ ਲੋਕਾਂ ਨੇ ਤੇ ਮਾਮਲਾ ਕਾਫੀ ਜ਼ਿਆਦਾ ਵਧਿਆ, ਵੀਡੀਓ ਵਾਇਰਲ ਹੋਏ ਤੇ ਉੱਥੇ ਕੇਸ ਵੀ ਕੁਝ punjab ਦੇ ਨੌਜਵਾਨਾਂ ਤੇ ਦਰਜ ਹੋਏ ਜਿਹੜੇ ਲਗਾਤਾਰ ਉੱਥੇ ਧਾਰਮਿਕ ਥਾਵਾਂ ਤੇ ਮੱਥਾ ਟੇਕਣ ਲਈ ਜਾਂਦੇ ਸੀ। ਆਮ ਤੌਰ ਤੇ punjab ਦੇ ਨੌਜਵਾਨ ਮੋਟਰਸਾਈਕਲਾਂ ਤੇ ਇਸ ਤਰ੍ਹਾਂ ਦੇ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਵਾਲੇ ਝੰਡੇ ਲੈ ਕੇ ਜਾਂਦੇ ਨੇ। ਸੋ ਉੱਥੇ ਵਿਰੋਧ ਤੋਂ ਬਾਅਦ punjab ਦੇ ਵਿੱਚ ਕੁਝ ਜਿਹੜੇ ਪੰਥਕ ਧਿਰਾਂ ਨੇ, ਜਿਹੜੀਆਂ ਜਿਹੜੇ ਸੰਗਠਨ ਨੇ, ਸਿੱਖ ਸੰਗਠਨ ਨੇ, ਉਹਨਾਂ ਨੇ himachal ਪ੍ਰਦੇਸ਼ ਦੀਆਂ ਬੱਸਾਂ ਤੇ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਪੋਸਟਰ ਲਾਏ। ਗੱਲ ਅੱਗੇ ਵਧੀ, ਕੁਝ ਸ਼ਰਾਰਤੀ ਤੱਤਾਂ ਨੇ himachal ਦੀਆਂ ਬੱਸਾਂ ਤੇ ਖਾਲਿਸਤਾਨ ਤੱਕ ਲਿਖਿਆ।
ਕੁਝ ਬੱਸਾਂ ਨੂੰ ਅੰਮ੍ਰਿਤਸਰ ਭੇਜਿਆ ਗਿਆ, ਫਿਰ ਖਬਰ ਆਈ ਕਿ ਉੱਥੇ ਉਹਨਾਂ ਦੇ ਸ਼ੀਸ਼ਿਆਂ ਤੇ ਪੱਥਰ ਮਾਰਿਆ ਗਿਆ। ਬਹੁਤੀ ਜ਼ਿਆਦਾ ਭੰਨ ਤੋੜ ਤਾਂ ਬੱਸਾਂ ਦੀ ਨਹੀਂ ਹੋਈ, ਪਰ ਫਿਰ ਵੀ ਉਹ ਕਿਤੇ ਨਾ ਕਿਤੇ ਖਾਲਿਸਤਾਨ ਲਿਖਿਆ ਗਿਆ ਔਰ ਅੱਗੇ ਉਹਨਾਂ ਦੇ ਸ਼ੀਸ਼ੇ ਦੇ ਵਿੱਚ ਤਰੇੜਾਂ ਆਈਆਂ, ਜਿਸ ਤੋਂ ਬਾਅਦ ਇਹ ਗੱਲ himachal ਦੇ ਵਿੱਚ ਸਰਕਾਰੀ ਪੱਧਰ ਤੇ ਫਿਰ ਵਿਚਾਰੀ ਗਈ। ਉਂਝ ਤਾਂ himachal ਪ੍ਰਦੇਸ਼ ਦੇ ਵਿਧਾਨ ਸਭਾ ਸੈਸ਼ਨ 'ਚ ਜੈਰਾਮ ਠਾਕੁਰ, ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੇ ਇਸ ਗੱਲ ਦਾ ਦੱਬ ਕੇ ਵਿਰੋਧ ਕੀਤਾ ਸੀ ਕਿ ਖਾਲਿਸਤਾਨ ਦੇ ਦੀ ਮੰਗ ਦੇ ਨਾਲ ਜਿਹੜੇ ਲੋਕ himachal 'ਚ ਮੱਥਾ ਟੇਕਣ ਜਾਂਦੇ ਨੇ ਸੰਤ ਜਰਨੈਲ singh ਭਿੰਡਰਾਂਵਾਲਾ ਦੀ ਤਸਵੀਰ ਲਾ ਕੇ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ, punjab ਦੀ ਸਰਕਾਰ ਔਰ himachal ਦੀ ਸਰਕਾਰ ਕਾਰਵਾਈ ਕਰੇ। ਪਰ ਕਿਉਂਕਿ punjab ਦੇ ਵਿੱਚ ਇਸ ਤਰ੍ਹਾਂ ਦੇ ਝੰਡੇ ਲੈ ਕੇ ਜਾਣ ਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, himachal ਪ੍ਰਦੇਸ਼ ਦੇ ਜਿਹੜੇ ਮੁੱਖ ਮੰਤਰੀ ਨੇ ਸੁਖਵਿੰਦਰ singh ਸੁੱਖੂ, ਉਹਨਾਂ ਨੇ punjab ਦੇ ਮੁੱਖ ਮੰਤਰੀ ਨਾਲ ਗੱਲ ਕੀਤੀ ਸੀ ਔਰ ਜਿਸ ਤੋਂ ਬਾਅਦ ਮੁੱਖ ਮੰਤਰੀ ਨੇ ਭਰੋਸਾ ਵੀ ਦਿੱਤਾ ਕਿ ਡੀਜੀਪੀ ਇਸ ਮਾਮਲੇ ਨੂੰ ਦੇਖ ਰਹੇ ਨੇ। ਹੁਣ ਸੁਖਵਿੰਦਰ singh ਸੁੱਖੂ ਉਹਨਾਂ ਦਾ ਕੱਲ੍ਹ ਫੇਰ ਬਿਆਨ ਆਇਆ ਜੋ ਤਾਜ਼ਾ ਸਥਿਤੀਆਂ ਨੇ। ਉਹਨਾਂ ਨੇ ਇਹ ਕਿਹਾ ਕਿ ਫਿਲਹਾਲ ਅਸੀਂ ਜਿਹੜੀਆਂ himachal ਪ੍ਰਦੇਸ਼ ਦੀਆਂ ਬੱਸਾਂ ਨੇ ਉਹਨਾਂ ਨੂੰ punjab ਦੇ ਬੱਸ ਸਟੈਂਡਸ ਦੇ ਵਿੱਚ ਪਾਰਕ ਨਹੀਂ ਕਰਾਂਗੇ, ਉਹਨਾਂ ਨੂੰ ਪਾਰਕਿੰਗ 'ਚ ਨਹੀਂ ਰੱਖਾਂਗੇ। ਇਹਦਾ ਮਤਲਬ ਹੈ ਕਿ himachal ਪ੍ਰਦੇਸ਼ ਦੀਆਂ ਬੱਸਾਂ ਸਵਾਰੀਆਂ ਉਤਾਰਨ ਤੋਂ ਬਾਅਦ ਵਾਪਸ ਚਲਿਆ ਜਾਇਆ ਕਰਨਗੀਆਂ, ਦੁਬਾਰਾ ਆਇਆ ਕਰਨਗੀਆਂ, ਰਾਤ ਨੂੰ ਬੱਸ ਸਟੈਂਡਾਂ ਦੇ ਵਿੱਚ ਨਹੀਂ ਖੜਨਗੀਆਂ। ਉਹ ਕਹਿੰਦੇ ਜਦ ਤੱਕ punjab ਦੇ ਮੁੱਖ ਮੰਤਰੀ himachal ਪ੍ਰਦੇਸ਼ ਦੀਆਂ ਬੱਸਾਂ ਨੂੰ ਬੱਸਾਂ ਦੀ punjab ਦੇ ਵਿੱਚ ਸੁਰੱਖਿਆ ਯਕੀਨੀ ਨਹੀਂ ਬਣਾਉਂਦੀ ਹੈ ਨਹੀਂ ਬਣਾਉਂਦੇ ਤਦ ਤੱਕ ਅਸੀਂ ਆਪਣੀਆਂ ਬੱਸਾਂ ਪਾਰਕ ਨਹੀਂ ਕਰਾਂਗੇ। ਹੁਣ ਇਹ ਨਹੀਂ ਪਤਾ ਕਿ ਉਹਨਾਂ ਨੇ ਸਮੁੱਚੇ punjab ਲਈ ਇਹ ਗੱਲ ਕੀਤੀ ਜਾਂ ਕੁਝ ਕੁਝ ਜ਼ਿਲ੍ਹਿਆਂ ਦੀ ਗੱਲ ਕੀਤੀ, ਹੁਸ਼ਿਆਰਪੁਰ ਜਾਂ ਅੰਮ੍ਰਿਤਸਰ, ਕਿਉਂਕਿ ਜਿੱਥੋਂ ਦੇ ਇਹ ਮਾਮਲੇ ਸਾਹਮਣੇ ਆਏ ਨੇ। ਹਾਲਾਂਕਿ ਖਰੜ 'ਚ ਵੀ ਇਹ ਮਾਮਲਾ ਸਾਹਮਣੇ ਆਇਆ ਸੀ। ਪਰ ਇਸ ਮਸਲੇ ਨੂੰ ਸੁਲਝਾਉਣ ਦੀ ਲੋੜ ਹੈ ਕਿਉਂਕਿ ਬੱਸਾਂ himachal 'ਚ punjab ਦੀਆਂ ਵੀ ਜਾਂਦੀਆਂ ਨੇ। ਸੋ punjab ਦੀ ਸਰਕਾਰ ਹੋਵੇ, haryana ਦੀ ਸਰਕਾਰ ਹੋਵੇ ਜਾਂ himachal ਦੀ, ਤਿੰਨਾਂ ਦੋਨਾਂ ਸਰਕਾਰਾਂ ਨੂੰ ਇਸ ਤਰ੍ਹਾਂ ਦੇ ਮੁੱਦੇ ਬਹੁਤ ਗੰਭੀਰਤਾ ਦੇ ਨਾਲ ਵਿਚਾਰਨ ਦੀ ਲੋੜ ਹੈ ਔਰ himachal ਦੇ ਆਮ ਲੋਕਾਂ ਤੱਕ ਵੀ ਇਹ ਗੱਲ ਪਹੁੰਚਾਈ ਜਾਵੇ ਕਿ punjab ਤੋਂ ਜਿਹੜੇ ਸਿੱਖ ਨੌਜਵਾਨ ਜਾਂਦੇ ਨੇ, ਅਗਰ ਕਿਸੇ ਨੂੰ ਕਿਸੇ ਨਾਲ ਇਤਰਾਜ਼ ਹੈ ਤੇ ਉਹ ਪੁਲਿਸ ਤੱਕ ਪਹੁੰਚਣ, ਨਾ ਕਿ ਸਿੱਧੇ ਉਹ ਲੋਕ punjab ਦੇ ਨੌਜਵਾਨਾਂ ਨਾਲ ਤਕਰਾਰ ਕਰਨ। ਕਿਉਂਕਿ ਇੱਕ ਵੀਡੀਓ ਜਿਹੜੀ ਆਈ ਸੀ ਉਹ 'ਚ himachal ਦੇ ਕੁਝ ਬਸ਼ਿੰਦੇ ਨਜ਼ਰ ਆ ਰਹੇ ਸੀ ਤੇ ਪੁਲਿਸ ਮੁਲਾਜ਼ਮ ਖੜੇ ਸੀ ਬਿਲਕੁਲ ਸ਼ਾਂਤ, ਸੋ ਪੁਲਿਸ ਕੋਈ ਐਕਸ਼ਨ ਨਹੀਂ ਸੀ ਕਰ ਰਹੀ। ਸੋ himachal ਦੀ ਪੁਲਿਸ ਨੂੰ ਵੀ ਹਦਾਇਤ ਹੋਣੀ ਚਾਹੀਦੀ ਹੈ ਕਿ ਅਗਰ punjab ਔਰ himachal ਦੇ ਨੌਜਵਾਨਾਂ ਦੇ ਵਿੱਚ ਕੋਈ ਮਤਭੇਦ ਹੈ, ਕੋਈ ਉਹਨਾਂ ਦੇ ਵਿੱਚ ਕੋਈ ਸ਼ਬਦਾਂ ਦਾ ਆਦਾਨ ਪ੍ਰਦਾਨ ਹੋ ਰਿਹਾ ਹੈ, ਅਗਰ ਉਹ ਸ਼ਬਦ ਤਿੱਖੇ ਹੁੰਦੇ ਨੇ ਜਾਂ ਉਹ ਗੁੱਸਾ ਕਰਦੇ ਨੇ ਤੇ ਪੁਲਿਸ ਦਖਲ ਦੇਵੇ। ਸੋ ਇਹ ਬੜਾ ਜ਼ਰੂਰੀ ਹੈ। ਸੋ punjab ਤੇ himachal ਲਈ ਇਹ ਮੁੱਦਾ ਬੜਾ ਅਹਿਮ ਹੈ। himachal ਔਰ punjab ਬਹੁਤ ਗਹਿਰੇ ਸੰਬੰਧ ਨੇ ਔਰ ਵੱਡੀ ਗਿਣਤੀ 'ਚ ਪੰਜਾਬੀ himachal 'ਚ ਤੇ himachal ਦੇ ਲੋਕ punjab 'ਚ ਰਹਿੰਦੇ ਨੇ। ਇਸ ਕਰਕੇ ਕੁਝ ਸ਼ਰਾਰਤੀ ਤੱਤ ਨੇ ਜਿਹੜੇ ਉਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਤੁਰੰਤ ਰੋਕਿਆ ਜਾਣਾ ਚਾਹੀਦਾ ਹੈ। ਮੁੱਖ ਮੰਤਰੀ punjab ਔਰ ਡੀਜੀਪੀ punjab ਨੂੰ ਤੁਰੰਤ ਪਹਿਲ ਦੇ ਆਧਾਰ ਦੇ ਉੱਤੇ ਹੀ ਮੈਨੂੰ ਲੱਗਦਾ ਹੈ ਇਸ ਮਾਮਲੇ 'ਚ ਕਾਰਵਾਈ ਕਰਨ ਦੀ ਲੋੜ ਹੈ ਔਰ ਅਗਰ himachal ਦੀ ਸਰਕਾਰ ਜਾਂ ਉੱਥੋਂ ਦੇ ਲੋਕਾਂ ਨੂੰ ਕੋਈ ਅਵੇਅਰਨੈਸ ਦੇ ਤੌਰ ਤੇ ਜਾਣਕਾਰੀ ਦੇਣੀ ਬਣਦੀ ਹੈ ਤੇ ਉਹ ਵੀ ਦਿੱਤੀ ਜਾਣੀ ਚਾਹੀਦੀ ਹੈ।
ਡੱਲਾ ਜੀ, akali dal ਦੀ ਭਰਤੀ ਦੀ ਵੀ ਹੁਣ ਆਪਾਂ ਗੱਲ ਜ਼ਰੂਰ ਕਰ ਲਈਏ। ਅੰਮ੍ਰਿਤਸਰ ਦੇ ਵਿੱਚ ਦਫ਼ਤਰ ਜਿਹੜਾ ਖੋਲ ਦਿੱਤਾ ਗਿਆ ਹੈ akali dal ਦੀ ਭਰਤੀ ਦਾ ਹੁਣ ਸਟੇਟਸ ਕੀ ਹੈ, ਜਿਹੜੇ ਕਿ ਅਠਾਰਾਂ ਮਾਰਚ ਤੋਂ ਸ਼ੁਰੂ ਹੋਈ ਸੀ, ਜਿਹੜਾ ਦਫ਼ਤਰ ਨਵਾਂ ਖੋਲਿਆ ਗਿਆ, ਇਸ ਨੂੰ ਲੈ ਕੇ ਵੀ ਸਾਰਾ ਸਾਰੀਆਂ ਤਾਜ਼ਾ ਸਥਿਤੀਆਂ, ਤਾਜ਼ਾ ਜਾਣਕਾਰੀ ਜਿਹੜੀ ਹੈ ਦਰਸ਼ਕਾਂ ਨਾਲ ਸਾਂਝੀ ਕਰਨਾ।
ਦੇਖੋ, ਅੰਮ੍ਰਿਤਸਰ ਦੇ ਵਿੱਚ akali dal ਦੀ ਭਰਤੀ ਮੁਹਿੰਮ ਨੂੰ ਲੈ ਕੇ ਦਫ਼ਤਰ ਖੋਲ੍ਹਿਆ ਖੋਲ੍ਹਿਆ ਗਿਆ। ਸੋ ਅਠਾਰਾਂ ਮਾਰਚ ਨੂੰ ਇਹ ਭਰਤੀ ਸ਼ੁਰੂ ਹੋਈ ਸੀ। ਪੰਜ ਮੈਂਬਰੀ ਕਮੇਟੀ ਹੈ ਜਿਹੜੀ, ਉਹਦੇ ਸੱਦੇ ਤੇ ਇਹ ਭਰਤੀ ਸ਼ੁਰੂ ਹੋਈ ਸੀ ਔਰ ਦਫ਼ਤਰ ਦੇ ਵਿੱਚ ਬੜਾ ਉਤਸ਼ਾਹ ਹੈ, ਬੀਬੀ ਜਗੀਰ ਕੌਰ ਉਹਨਾਂ ਦਾ ਦਾਅਵਾ ਹੈ। ਔਰ ਸਾਬਕਾ ਜਿਹੜੇ ਸੰਸਦ ਮੈਂਬਰ ਨੇ ਰਤਨ ਸਿੰਘ ਅਜਨਾਲਾ, ਸੋ ਉਹ ਵੀ ਕਹਿੰਦੇ ਕਿ ਮਾਝੇ ਦੇ ਲੋਕਾਂ ਲਈ ਇਹ ਖੁਸ਼ੀਆਂ ਵਾਲਾ ਦਿਨ ਹੈ। ਸੋ ਉਹਨਾਂ ਦੇ ਹਲਕੇ 'ਚ akali dal ਦਾ ਦਫ਼ਤਰ ਪਹਿਲੀ ਵਾਰ ਖੁੱਲ੍ਹਾ ਹੈ। ਸੋ ਭਰਤੀ ਮੁਹਿੰਮ ਦੀ ਸ਼ੁਰੂਆਤ ਹੋ ਚੁੱਕੀ ਹੈ। ਇੱਕ ਵਾਰੀ ਇਹਨਾਂ ਲੀਡਰਾਂ ਦਾ ਕਹਿਣਾ ਕਿ ਆਉਣ ਵਾਲੇ ਸਮੇਂ 'ਚ ਅਸੀਂ punjab ਦੇ ਵੱਖ-ਵੱਖ ਹਲਕਿਆਂ ਦੇ ਵਿੱਚ ਭਰਤੀ ਮੁਹਿੰਮ ਨੂੰ ਹੋਰ ਤੇਜ਼ ਕਰਾਂਗੇ। ਇਹ ਵੀ ਦਾਅਵੇ ਨੇ ਕਿ ਲੱਖਾਂ ਦੀ ਗਿਣਤੀ 'ਚ ਭਰਤੀ ਹੈ ਜਿਹੜੀ ਉਹ ਹੋ ਰਹੀ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਤੁਸੀਂ ਤਾਜ਼ਾ ਜਾਣਕਾਰੀ, ਜੋ ਤਾਜ਼ਾ ਸਥਿਤੀਆਂ ਬਣੀਆਂ ਹੋਈਆਂ ਨੇ, ਉਹ ਸਾਰੀ ਜਾਣਕਾਰੀ ਹੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਤਾਜ਼ਾ ਜਿਹੜੇ punjab ਦੇ ਸਿਆਸੀ ਮਾਹੌਲ ਜੋ ਬਣਿਆ ਹੈ, ਉਸ ਦੇ ਉੱਪਰ ਵੀ ਤੁਸੀਂ ਆਪਣਾ ਐਨਾਲਿਸਿਸ ਜੋ ਹੈ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਾਂਗੇ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਜਿਹੜੇ ਵਿਚਾਰ ਨੇ ਤੇ ਸੁਝਾਅ ਨੇ ਉਹ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।